ਇੰਡੀਆ ਦੇ ਵਿੱਚ ਐਵੇਂ ਚੱਲਦਾ ਵਰਟੀਕਲ ਕਿ ਕੋਟਾ ਤੇ ਸਾਰਿਆਂ ਨੂੰ ਦਿੱਤਾ ਹੀ ਹੋਇਆ, ਲੇਕਿਨ ਜੇ ਇਹ ਬੰਦਾ ਜਾਂ ਇਹ ਬੰਦਾ ਜਾਂ ਇਹ ਬੰਦਾ ਜਾਂ ਇਹ ਬੰਦਾ, ਇਹ ਸਾਰੇ ਬੰਦੇ ਓਪਨ ਵੀ ਖੇਡ ਸਕਦੇ ਨੇ। ਪਰ ਉਦੋਂ ਦੁੱਖ ਲੱਗਦਾ ਜਦੋਂ ਉਹ ਕੋਈ ਹੋਰ ਕੈਟਾਗਰੀ ਦਾ ਜਿਸ ਨੂੰ ਕੋਟਾ ਮਿਲਿਆ ਹੋਇਆ, ਉਹ ਨੰਬਰ ਜ਼ਿਆਦਾ ਆਉਣ ਕਰਕੇ ਫਿਰ ਉਹ ਜਨਰਲ ਵਾਲੇ ਦੀ ਇੱਕ ਸੀਟ ਲੈ ਜਾਂਦਾ, ਉਹਨਾਂ ਦਾ ਕੋਟਾ ਉੱਥੇ ਹੀ ਰਹਿੰਦਾ। ਇਸ ਗੱਲ ਦਾ ਰੋਸ ਵਿਦਿਆਰਥੀਆਂ 'ਚ, ਖਾਸ ਕਰਕੇ ਜਿਹੜੇ ਨੌਕਰੀ ਲੈਣ ਦੀ ਰੇਸ ਵਿੱਚ ਲੱਗੇ ਨੇ, ਉਹਨਾਂ ਦੇ ਵਿੱਚ ਤੇ ਬਹੁਤ ਹੀ ਰੋਸ ਪਾਇਆ ਜਾਂਦਾ। ਜਿਹੜਾ O B C ਹੈ, ਇਸ ਨੂੰ ਬਵੰਜਾ ਪਰਸੈਂਟ ਮੰਨਿਆ ਗਿਆ, ਲੇਕਿਨ ਪਤਾ ਨਹੀਂ ਹੈ ਕਿ O B C ਕਿੰਨੇ ਨੇ ਸਾਡੇ ਦੇਸ਼ ਵਿੱਚ। ਕਈ ਰਾਜੇ ਮਹਾਰਾਜਿਆਂ ਦੀਆਂ ਰਿਆਸਤਾਂ ਸਨ ਇੰਡੀਆ ਦੇ ਵਿੱਚ, ਜਿੱਥੇ ਔਰਤਾਂ ਨੂੰ, ਉਸ ਦਲਿਤ ਭਾਈਚਾਰੇ ਦੀਆਂ ਔਰਤਾਂ ਨੂੰ ਆਪਣਾ ਤਨ ਢੱਕਣ ਦੇ ਲਈ ਟੈਕਸ ਦਿੱਤਾ ਜਾਂਦਾ। ਇਹ ਕਿਵੇਂ ਕਿਵੇਂ ਬਣਿਆ? S C reservation, S T reservation ਜਾਂ O B C, E W S ਇਹ ਕਦੋਂ ਕਦੋਂ ਮਿਲੀ ਹੈ? ਐਜੂਕੇਸ਼ਨ 'ਚ ਕਦੋਂ ਮਿਲੀ ਹੈ? ਜੌਬ 'ਚ ਕਦੋਂ ਮਿਲੀ ਹੈ? ਕਿੰਨੇ ਪਰਸੈਂਟ ਤੱਕ ਮਿਲੀ ਹੈ? ਕਿਹੜੇ ਬੇਸ 'ਤੇ ਮਿਲੀ ਹੈ? ਕਿਹਨਾਂ ਨੂੰ ਮਿਲੀ ਹੈ ਤੇ ਕਦੋਂ ਤੱਕ ਮਿਲੀ ਹੈ? ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ 'ਚ ਜਾਣਾਂਗੇ। ਮੈਂ ਕਹਿੰਦਾ ਨੜਿਨਵੇਂ ਪਰਸੈਂਟ ਯੂਥ ਹੈ ਜਿਹੜੀ, ਮੁੰਡੇ ਨੇ ਜਾਂ ਕੁੜੀਆਂ ਨੇ, ਉਹ ਬਜ਼ੁਰਗ ਵੇਖ ਕੇ, ਔਰਤ ਅਗਰ ਬਜ਼ੁਰਗ ਹੈ ਜਾਂ ਬੱਚਾ ਚੁੱਕਿਆ ਤਾਂ, ਜਾਂ ਜੇ ਕੋਈ ਅਪਾਹਜ ਹੈ, ਉਹ ਜਿਹੜੀ ਸੀਟ 'ਤੇ ਰਾਖਵਾਂਕਰਨ ਨਹੀਂ ਵੀ ਲਿਖਿਆ, ਉਹ ਵੀ ਉੱਠ ਕੇ ਸੀਟ ਦੇ ਦਿੰਦੇ ਨੇ। ਇਹ ਸਾਡਾ ਕਲਚਰ ਹੈ, ਕਿਉਂ ਸਾਨੂੰ ਲੱਗਦਾ ਕਿ ਇਹਨੂੰ ਜ਼ਿਆਦਾ ਜ਼ਰੂਰਤ ਹੈ। ਹੁਣ ਜੇ ਇੱਥੇ ਇਹ ਵਾਲਾ ਰੂਲ ਲਾ ਦਈਏ ਇਕੁਐਲਿਟੀ, ਵੀ ਕੰਡਕਟਰ ਨੇ ਟਿਕਟਾਂ ਤੇ ਸਾਰਿਆਂ ਤੋਂ ਬਰਾਬਰ ਲਈਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਆਪਣੀ ਹੈਗੀ ਏ ਰਾਖਵੇਂ ਕੋਟੇ ਤੇ, ਜਿਸ ਨੂੰ ਆਪਾਂ ਰਿਜ਼ਰਵੇਸ਼ਨ ਕਹਿੰਦੇ ਆ ਤੇ ਹਿੰਦੀ ਦੇ ਵਿੱਚ ਆਰਕਸ਼ਣ ਕਹਿ ਦਿੰਦੇ ਆ। ਨੌਕਰੀ ਲੈਣ ਦੇ ਲਈ, ਜੌਬ ਲੱਗਣ ਦੇ ਲਈ ਤੇ ਚਾਹੇ ਵੋਟਾਂ ਹੋਣ ਉਹਨਾਂ 'ਚ ਖਲੋਣਾ ਹੋਵੇ ਤੇ ਸਾਨੂੰ ਉਹਦੇ ਵਿੱਚ ਰਾਖਵਾਂ ਕੋਟਾ ਮਿਲਦਾ। ਜਿਹੜੇ ਬੰਦੇ ਨੂੰ ਤੇ ਰਾਖਵਾਂ ਕੋਟਾ ਕਿਸੇ ਨਾ ਕਿਸੇ ਤਰੀਕੇ ਨਾਲ ਮਿਲਦਾ, ਉਹਨੂੰ ਚੰਗਾ ਲੱਗਦਾ, ਤੇ ਜਨਰਲ ਕੈਟਾਗਰੀ ਵਾਲਿਆਂ ਨੂੰ ਆਮ ਤੌਰ ਤੇ ਸ਼ਿਕਾਇਤ ਰਹਿੰਦੀ ਹੈ ਵੀ ਸਾਡੇ ਨਾਲ ਸ਼ਾਇਦ ਇਹ ਭੇਦਭਾਵ ਹੋ ਰਿਹਾ। ਵੈਸੇ ਇਹ ਰਾਖਵਾਂ ਕੋਟਾ ਲਿਆਂਦਾ ਗਿਆ ਭੇਦਭਾਵ ਖਤਮ ਕਰਨ ਦੇ ਲਈ, ਤੇ ਕੁਝ ਕੁ ਗੱਲਾਂ ਜਾਣੀਆਂ ਜਾਂ ਕਹੀਆਂ ਜਾਂਦੀਆਂ ਨੇ ਸਮਾਜ ਦੇ ਵਿੱਚ, ਉਹਨਾਂ ਤੇ ਵੀ ਆਪਾਂ ਚਾਨਣਾ ਪਾਵਾਂਗੇ ਵੀ ਉਹ ਕਿੰਨੀਆਂ ਕੁ ਸੱਚ ਨੇ। ਇਹ ਰਾਖਵਾਂ ਕੋਟਾ ਕਿਉਂ ਲਿਆਂਦਾ ਗਿਆ, ਇਹਦੇ ਬਾਰੇ ਗੱਲ ਕਰਨੀ ਹੈ। ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਮੈਂਟਾਂ ਦੇ ਵਿੱਚ ਆਪਣੀਆਂ ਤਲਵਾਰਾਂ ਨਾ ਚਲਾਇਓ। ਮੈਂ ਖੁਦ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦਾ ਤੇ ਲੇਕਿਨ ਆਪਾਂ ਇਸ ਨੂੰ ਇੱਕ ਬਿਲਕੁਲ ਨਿਊਟਰਲ ਰਹਿ ਕੇ ਇਸ ਮੁੱਦੇ ਨੂੰ ਵਿਚਾਰਨਾ ਹੈ। ਇਹ ਚੱਲਿਆ ਕਿਵੇਂ ਸੀ, ਚੱਲ ਕਿਵੇਂ ਰਿਹਾ ਹੈ ਪਿਛਲੇ ਸਮੇਂ ਤੋਂ, ਤੇ ਹੁਣ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਖੜੋਤਾਂ ਆ ਗਈਆਂ ਨੇ, ਕਿਹੜੀਆਂ-ਕਿਹੜੀਆਂ ਕਹਿ ਲਓ ਕਿ ਬੁਰਾਈਆਂ ਆ ਗਈਆਂ ਨੇ, ਜਿਨ੍ਹਾਂ ਨੂੰ ਦੂਰ ਕਰਨਾ ਬਣਦਾ। ਜੋ ਸਹੀ ਲੱਗੇਗਾ ਆਪਾਂ ਉਸ ਬਾਰੇ ਗੱਲ ਕਰਾਂਗੇ। ਇਹ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ, ਇਹਦਾ ਸਿੱਧਾ ਜਵਾਬ ਹੈ ਹਾਂ, ਇਹ ਮਿਲਣਾ ਚਾਹੀਦਾ। ਕਿਵੇਂ ਮਿਲਣਾ ਚਾਹੀਦਾ? ਤੁਸੀਂ ਆਪਣੇ ਦੇਸ਼ ਦੀ ਜੋ ਪੁਰਾਣੀ ਹਿਸਟਰੀ ਹੈ ਉਹਦੇ ਬਾਰੇ ਤੇ ਜਾਣੂ ਹੋਵੋਗੇ ਕਿ ਕਿੰਨੀ ਜ਼ਿਆਦਾ ਜਾਤਾਂ ਦੀ ਵੰਡ ਹੈ। ਧਰਮਾਂ ਦੇ ਕਿੰਨੇ ਗੁਰੂ ਪੀਰ ਪੈਗੰਬਰ ਇਹ ਕਹਿੰਦੇ ਥੱਕ ਗਏ ਕਿ ਜਾਤਾਂ ਪਾਤਾਂ 'ਚ ਵਿਸ਼ਵਾਸ ਨਾ ਰੱਖੋ। ਅਸੀਂ ਉਹਨਾਂ ਨੂੰ ਤੇ ਮੰਨਦੇ ਹਾਂ, ਲੇਕਿਨ ਉਹਨਾਂ ਦੀਆਂ ਕਈਆਂ ਗੱਲਾਂ ਤੇ ਘੱਟ ਗੌਰ ਕਰਦੇ ਹਾਂ। ਤਾਂ ਕਈ ਵਾਰੀ ਫਿਰ ਕਾਨੂੰਨ ਦੀ ਕਹੀ ਗੱਲ ਅੱਗੇ ਰੱਖਣੀ ਪੈਂਦੀ ਏ, ਜਿਹੜਾ ਕੋਈ ਭਾਈਚਾਰਾ ਸਾਡਾ ਪਿੱਛੇ ਰਹਿ ਗਿਆ ਉਸ ਨੂੰ ਨਾਲ ਲਿਆਉਣ ਦੇ ਲਈ। ਚਰਚਾ ਦਾ ਵਿਸ਼ਾ ਵੱਡੀ ਗੱਲ ਇਹ ਬਣਦੀ ਹੈ ਕਿ ਜਦੋਂ ਇੱਕ ਵਾਰੀ ਜਾਂ ਦੋ ਵਾਰੀ ਰਾਖਵਾਂ ਕੋਟਾ ਮਿਲ ਗਿਆ ਉਹ ਭਾਈਚਾਰਾ ਗਰੀਬ ਸੀ, ਉਹ ਸਕੂਲ ਨਹੀਂ ਸੀ ਬੱਚੇ ਵਧੀਆ ਪੜ੍ਹਾ ਸਕਦਾ। ਹੁਣ ਦੋਵਾਂ ਮਾਂ ਪਿਓ ਨੂੰ ਨੌਕਰੀ ਮਿਲ ਗਈ ਹੈ, ਅੱਗੋਂ ਵੀ ਇੱਕ ਵਾਰੀ ਹੋਰ ਯਾਨੀ ਕਿ ਪੀੜ੍ਹੀ ਨੂੰ ਨੌਕਰੀ ਮਿਲ ਗਈ ਹੈ। ਹੁਣ ਤੇ ਉਹ ਚੰਗੇ ਸ਼ਹਿਰ ਰਹਿੰਦੇ ਨੇ, ਵਧੀਆ ਥਾਂ ਬੱਚੇ ਪੜ੍ਹਾ ਸਕਦੇ ਨੇ, ਥੋੜ੍ਹੀ ਬਹੁਤੀ ਪ੍ਰਾਪਰਟੀ ਵੀ ਬਣਾ ਲਈ ਹੈ, ਹੁਣ ਤੇ ਉਹ ਮਿਡਲ ਕਲਾਸ 'ਚ ਆ ਗਏ ਨੇ। ਐਸੀ ਗੱਲ ਕਹੀ ਜਾਂਦੀ ਹੈ ਵੀ ਹੁਣ ਵੀ ਉਹਨਾਂ ਨੂੰ ਰਾਖਵਾਂ ਕੋਟਾ ਕਿਉਂ? ਦੂਜੀ ਗੱਲ ਇਹ ਸਭ ਤੋਂ ਵੱਧ ਕਹੀ ਜਾਂਦੀ ਹੈ ਕਿ ਰਾਖਵਾਂ ਕੋਟਾ ਜ਼ਰੂਰ ਹੋਣਾ ਚਾਹੀਦਾ, ਲੇਕਿਨ ਉਹ ਕਾਸਟ ਬੇਸਡ ਨਾ ਹੋਵੇ, ਇਨਕਮ ਬੇਸਡ ਹੋਣਾ ਚਾਹੀਦਾ। ਇਹ ਵੀ ਗੱਲ ਆਪਣੀ ਸੁਣ ਲਈ ਗਈ ਹੈ, ਦੋ ਹਜ਼ਾਰ ਉੱਨੀ ਦੇ ਵਿੱਚ ਜਨਰਲ ਕੈਟਾਗਰੀ ਦੇ ਵਿੱਚੋਂ ਈ ਡਬਲਿਊ ਐਸ ਕੱਢ ਕੇ, ਇਕਨੋਮਿਕ ਵੀਕਰ ਸੈਕਸ਼ਨ, ਉਹਨਾਂ ਨੂੰ ਕੱਢ ਦਿੱਤਾ ਗਿਆ ਤੇ ਸਾਰੇ ਦੇਸ਼ 'ਚ ਹਰੇਕ ਸਟੇਟ ਦੇ ਵਿੱਚ ਦਸ ਪਰਸੈਂਟ ਉਹਦਾ ਕੋਟਾ ਨਿਰਧਾਰਤ ਕਰ ਦਿੱਤਾ ਗਿਆ, ਜੋਬ ਦੇ ਵਿੱਚ ਵੀ ਤੇ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਦੇ ਲਈ ਵੀ। ਇਹਦੇ ਲਈ ਸਾਨੂੰ ਹੋਰ ਵੀ ਥੋੜ੍ਹਾ ਬੈਕਗਰਾਉਂਡ ਸਮਝਣੀ ਪਏਗੀ ਵੀ ਇਹ ਇਕੁਐਲਿਟੀ ਦਾ ਸਿਧਾਂਤ ਕੀ ਹੁੰਦਾ, ਆਪਾਂ ਜਿਸ ਨੂੰ ਕਹਿੰਦੇ ਹਾਂ ਸਮਾਨਤਾ ਜਾਂ ਫਿਰ ਕਹਿੰਦੇ ਹਾਂ ਬਰਾਬਰੀ, ਇਹ ਕੀ ਹੁੰਦੀ ਹੈ? ਇਹਦੀ ਇੱਕ ਨੈਗੇਟਿਵ ਅਪਰੋਚ ਹੁੰਦੀ ਹੈ, ਇੱਕ ਪੋਜ਼ੀਟਿਵ ਹੁੰਦੀ ਹੈ। ਇਹਦਾ ਕਾਰਨ ਕੀ ਹੈ? ਇਹ ਇੰਡੀਆ 'ਚ ਹੀ ਹੋ ਰਿਹਾ ਕਿ ਬਾਕੀ ਦੇਸ਼ਾਂ ਦੇ ਵਿੱਚ ਵੀ ਹੁੰਦਾ? ਇਹਦੇ ਬਾਰੇ ਵੀ ਚਰਚਾ ਕਰਾਂਗੇ। ਇਸ ਕਰਕੇ ਰਾਖਵਾਂਕਰਨ ਨੂੰ ਆਪਾਂ ਨਿਊਟਰਲ ਰਹਿ ਕੇ ਆਪਾਂ ਇਸ ਨੂੰ ਯਾਨੀ ਕਿ ਜਾਣਾਂਗੇ। ਜਿਵੇਂ ਕੁਲਬੀਰ ਝਿੰਜਰ ਦਾ ਇੱਕ ਗਾਣਾ ਨਾ, ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਅੱਗੇ ਬੜੀ ਸੋਹਣੀ ਗੱਲ ਕਹਿੰਦਾ, ਦਿਓ ਰਾਖਵਾਂ ਕਰਨ ਗਰੀਬਾਂ ਨੂੰ, ਸਾਨੂੰ ਰੋਸ ਨਾ ਕੋਈ, ਹੈਗੇ ਜੱਟ ਵੀ ਕਈ ਗਰੀਬ, ਉਹਨਾਂ ਦਾ ਦੋਸ਼ ਨਾ ਕੋਈ। ਜੱਟ ਸ਼ਬਦ ਨੂੰ ਇੱਥੇ ਤੁਸੀਂ ਜਨਰਲ ਕੈਟਾਗਰੀ 'ਚ ਲੈ ਲਓ। ਤੁਹਾਡੇ ਪਿੰਡ, ਤੁਹਾਡੇ ਮੁਹੱਲੇ, ਸ਼ਹਿਰ ਦੇ ਵਿੱਚ ਕੋਈ ਐਸਾ ਸੱਜਣ ਹੋਏਗਾ, ਇੱਕ ਤੇ ਜਨਰਲ ਕੈਟਾਗਰੀ ਦਾ, ਉਹਦੇ ਕੋਲ ਬਹੁਤ ਸਾਰੀ ਜ਼ਮੀਨ ਹੈ, ਪਲਾਟ ਨੇ, ਬਿਜ਼ਨਸ ਹੈ। ਦੂਜਾ ਵੀ ਉਸੇ ਜਾਤ ਦਾ, ਉਸੇ ਕੈਟਾਗਰੀ ਦਾ, ਲੇਕਿਨ ਉਹਦੇ ਕੋਲ ਕੁਝ ਵੀ ਨਹੀਂ ਹੈ, ਉਹ ਖੁਦ ਦਿਹਾੜੀ ਕਰਦਾ, ਲੇਕਿਨ ਉਹ ਕਿਸੇ ਤਰ੍ਹਾਂ ਦਾ ਰਾਖਵਾਂ ਕੋਟਾ ਉਹਨੂੰ ਨਹੀਂ ਸੀ ਮਿਲਦਾ ਦੋ ਹਜ਼ਾਰ ਉੱਨੀ ਤੋਂ ਪਹਿਲਾਂ। ਹੁਣ ਈ ਡਬਲਿਊ ਐਸ ਦੇ ਨਾਂ ਤੇ ਦਸ ਪਰਸੈਂਟ ਮਿਲਦਾ, ਪਰ ਉਹ ਕਹਿੰਦੇ ਵੀ ਇਹ ਵੀ ਹੁਣ ਕਾਫੀ ਨਹੀਂ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਣੀ ਹੈ ਕਿ ਦੇਸ਼ ਦੀ ਪਚਾਨਵੇਂ ਪਰਸੈਂਟ ਪੋਪੂਲੇਸ਼ਨ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਾਖਵਾਂਕਰਨ ਮਿਲਦਾ ਹੈ। ਟੋਟਲ ਜਿਹੜਾ ਰਾਖਵਾਂਕਰਨ ਹੈ ਇੰਨਾ ਬਣ ਜਾਂਦਾ। ਉਹਦੀ ਕਿਵੇਂ ਵੰਡ ਹੁੰਦੀ ਹੈ ਉਹ ਵੀ ਮੈਂ ਤੁਹਾਨੂੰ ਦੱਸ। ਜੇ ਕਿਸੇ ਜਨਰਲ ਕੈਟਾਗਰੀ ਵਾਲੇ ਨੇ ਆਈ ਏ ਐਸ ਬਣਨਾ ਤੇ ਅੱਸੀ ਤੋਂ ਸੌ ਨੰਬਰਾਂ ਦੇ ਵਿੱਚ ਆਉਣਾ ਪੈਂਦਾ, ਤੇ ਜੇ ਕਿਸੇ ਓ ਬੀ ਸੀ ਵਾਲੇ ਨੇ ਬਣਨਾ ਤੇ ਸਾਢੇ ਤਿੰਨ ਸੌ ਤੋਂ ਚਾਰ ਸੌ ਤੱਕ ਆਣੀ ਜਾਂਦੀ ਹੈ। ਇਸ ਗੱਲ ਨੂੰ ਵੀ ਵਿਚਾਰਿਆ ਜਾਂਦਾ। ਇੱਕ ਗੱਲ ਨੂੰ ਹੋਰ ਬੜਾ ਵਿਚਾਰਿਆ ਜਾਂਦਾ, ਇੱਕ ਤਰ੍ਹਾਂ ਦੀ ਮਿਸਕਨਸੈਪਸ਼ਨ ਹੀ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ ਕਿ ਦਸ ਸਾਲ ਜਾਂ ਪੰਦਰਾਂ ਸਾਲਾਂ ਲਈ ਇਹ ਰਾਖਵਾਂ ਕੋਟਾ ਬਣਾਇਆ ਗਿਆ ਸੀ, ਉਸ ਤੋਂ ਬਾਅਦ ਨਹੀਂ। ਐਸਾ ਸਿਰਫ ਚੋਣਾਂ ਲੜਨ ਦੇ ਲਈ ਹੈ ਲੋਕ ਸਭਾ, ਵਿਧਾਨ ਸਭਾ ਵਾਲੀਆਂ। ਬਾਕੀ ਜੌਬ ਤੇ ਐਜੂਕੇਸ਼ਨ ਦੇ ਵਿੱਚ ਐਸੀ ਗੱਲ ਨਹੀਂ ਲਿਖੀ ਗਈ ਕਿ ਇਹ ਕਿੰਨੇ ਸਮੇਂ ਲਈ ਹੈ। ਹਾਲਾਂਕਿ ਅਗਰ ਉਹਦਾ ਜੇ ਲਿਖਿਆ ਵੀ ਹੋਇਆ ਚੋਣਾਂ ਲੜਨ ਦਾ, ਉਹ ਕਿਹੜਾ ਬੰਦ ਕਰ ਦਿੱਤਾ ਗਿਆ, ਉਹ ਹੁਣ ਤੱਕ ਵੀ ਚੱਲਦਾ ਆ ਰਿਹਾ। ਉਹਦਾ ਕੀ ਕਾਰਨ ਹੈ? ਵੱਡਾ ਸਵਾਲ ਇਹ ਹੈ ਕਿ ਪਛੜੇ ਲੋਕਾਂ ਨੂੰ ਨਾਲ ਰਲਾਉਣਾ ਸੀ, ਉਹ ਵੀ ਇਸੇ ਦੇਸ਼ 'ਚ ਰਹਿ ਰਹੇ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ ਕਿ ਉਹ ਫਲਾਣੀ ਕਿਸੇ ਜਾਤ ਨਾਲ ਸੰਬੰਧ ਰੱਖਦੇ ਨੇ, ਨਾ ਹੀ ਉਹਨਾਂ ਨੇ ਕੋਈ ਪਾਪ ਕੀਤਾ। ਇਹਦਾ ਮਤਲਬ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਅਸੀਂ ਰਾਖਵਾਂ ਕੋਟਾ ਦੇ ਕੇ ਵੀ ਉਹਨਾਂ ਨੂੰ ਬਰਾਬਰ ਨਹੀਂ ਲੈ ਕੇ ਆ ਸਕੇ। ਅੱਜ ਵੀ ਵੇਖ ਲਓ, ਤੁਹਾਡੇ ਆਂਢ ਗੁਆਂਢ, ਗਲੀ ਮੁਹੱਲੇ ਜਾਂ ਪਿੰਡ ਦੇ ਵਿੱਚ ਜਿਹਨੂੰ ਕਿਹਾ ਜਾਂਦਾ, ਚਲੋ ਮੈਂ ਕਹਿਣੀ ਨਹੀਂ ਚਾਹੁੰਦਾ ਵੀ ਕੋਈ ਛੋਟੀ ਜਾਤ ਦਾ, ਇਹ ਉੱਚੀ ਜਾਤ ਦਾ, ਵਖਰੇਵਾਂ ਅੱਜ ਵੀ ਹੈਗਾ ਇੰਨਾ ਕਾਨੂੰਨ ਬਣਨ ਦੇ ਬਾਵਜੂਦ ਵੀ। ਤੇ ਜੇ ਨਾ ਕਾਨੂੰਨ ਬਣਦਾ, ਉਹਨਾਂ ਦੀ ਕੀ ਹਾਲਤ ਹੁੰਦੀ? ਸਾਡੇ ਦੇਸ਼ ਦੇ ਵਿੱਚ ਜਾਤਾਂ ਦੀ ਵੰਡ ਇੰਨੀ ਕੁ ਹੋਈ ਹੈ ਕਿ ਸਭ ਤੋਂ ਹੇਠਲਿਆਂ ਨੂੰ ਆਪਾਂ ਦਲਿਤ ਜਾਂ ਉਹਨਾਂ ਨੂੰ ਆਪਾਂ ਅਛੂਤ ਵੀ ਕਹਿੰਦੇ ਹਾਂ। ਰਾਜੇ ਮਹਾਰਾਜਿਆਂ ਦੇ ਸਮੇਂ ਉਹਨਾਂ ਦੇ ਮਗਰ ਇੱਕ ਝਾੜੂ ਜਾਂ ਕੋਈ ਕੱਪੜਾ ਬੰਨ੍ਹਿਆ ਜਾਂਦਾ ਸੀ ਵੀ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਵੀ ਨਾ ਲੱਗਣ। ਜਿਹੜੇ ਖੂਹ ਤੋਂ ਸਾਰਾ ਪਿੰਡ ਪਾਣੀ ਪੀਂਦਾ ਸੀ, ਉਸ ਖੂਹ ਤੇ ਉਹ ਪਾਣੀ ਨਹੀਂ ਸੀ ਭਰ ਸਕਦੇ। ਹੋਰ ਤੇ ਹੋਰ ਡਾਕਟਰ b r Ambedkar ਆਪਣੇ ਉਸ ਦਲਿਤ ਭਾਈਚਾਰੇ ਚੋਂ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੂੰ ਸਕੂਲ 'ਚ ਦਾਖਲਾ ਮਿਲਿਆ ਸੀ, ਤੇ ਉੱਥੇ ਵੀ ਘੜੇ 'ਚੋਂ ਪਾਣੀ ਪੀਣ ਦੀ ਮਨਾਹੀ ਸੀ। ਚਪੜਾਸੀ ਡੋਰੀ ਨਾਲ ਪਾ ਦੇ ਤੇ ਪਾ ਦੇ, ਜੇ ਚਪੜਾਸੀ ਛੁੱਟੀ ਦੇ ਤੇ ਪਾਣੀ ਨਹੀਂ ਮਿਲਣਾ, ਕੋਈ ਬੱਚਾ ਪਿਆ ਦੇ ਤਾਂ ਪਿਆ ਦੇ। ਇਸ ਬੰਦੇ ਨੇ ਫਿਰ ਅੱਗੇ ਜਾ ਕੇ ਯੂਕੇ, ਯੂ ਐਸ ਏ ਦੀਆਂ ਯੂਨੀਵਰਸਿਟੀਆਂ ਤੋਂ ਡਬਲ ਪੀ ਐਚ ਡੀ ਕੀਤੀ ਹੈ। ਫਿਰ ਜਦੋਂ ਉਹਨਾਂ ਨੂੰ ਦੇਸ਼ ਦਾ ਕਾਨੂੰਨ ਬਣਾਉਣ ਦਾ ਮੌਕਾ ਮਿਲਦਾ ਤੇ ਐਸੇ ਦਲਿਤ ਭਾਈਚਾਰੇ ਨੂੰ, ਪਛੜੇ ਲੋਕਾਂ ਨੂੰ ਅੱਗੇ ਲੈ ਕੇ ਆਉਣ ਲਈ ਜਾਂ ਨਾਲ ਰਲਾਉਣ ਦੇ ਲਈ ਉਹਨਾਂ ਨੇ ਰਾਖਵਾਂਕਰਨ ਤਰ੍ਹਾਂ ਤਰ੍ਹਾਂ ਦਾ ਬਣਾਇਆ ਸੀ ਜਾਂ ਇਹਦੀ ਸਿਫਾਰਿਸ਼ ਕੀਤੀ ਸੀ। ਇਸ ਕਰਕੇ ਇਸ ਰਿਜ਼ਰਵੇਸ਼ਨ ਨੂੰ ਲਿਆਉਣਾ ਜ਼ਰੂਰੀ ਸੀ। ਔਰ ਕਿਸ ਤਰ੍ਹਾਂ ਇਕੁਐਲਿਟੀ ਦਾ ਸਿਧਾਂਤ ਅੱਗੇ ਅੱਗੇ ਬਣਾਇਆ ਗਿਆ, ਰੂਲ ਬਣਾਏ ਗਏ ਲੇਕਿਨ ਚੇਂਜ ਵੀ ਕੀਤੇ ਗਏ। ਸਭ ਤੋਂ ਪਹਿਲਾਂ ਨਾ ਆਪਾਂ ਇਕੁਐਲਿਟੀ ਦਾ ਸਿਧਾਂਤ ਸਮਝੀਏ। ਇਕੁਐਲਿਟੀ ਕੀ ਹੈ? ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਬਰਾਬਰਤਾ, ਕਿ ਰੂਲ ਬਣਾ ਦਿੱਤੇ ਗਏ ਸਾਰਿਆਂ ਲਈ ਤੇ ਸਾਰਿਆਂ ਲਈ ਬਰਾਬਰ ਨੇ। ਉਦਾਹਰਨ ਦੇ ਤੌਰ ਤੇ ਇਹ ਸਮਝੋ ਕਿ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਦੋ ਬੱਚੇ ਨੇ, ਮਾਤਾ ਪਿਤਾ ਨੇ, ਦੋ ਬੱਚੇ ਨੇ, ਠੀਕ ਹੈ। ਉਸ ਪਰਿਵਾਰ ਦਾ ਜਿਹੜਾ ਯਾਨੀ ਕਿ ਮੁਖੀ ਹੈ, ਪਿਤਾ ਉਹਨਾਂ ਦਾ, ਕੋਈ ਵੀ ਮਜ਼ਦੂਰੀ ਕਰਦਾ, ਬਿਜ਼ਨਸ ਕਰਦਾ, ਕੁਛ ਵੀ ਹੈ, ਉਹ ਹਰੇਕ ਸ਼ਾਮ ਵਾਪਸ ਆਉਂਦਿਆਂ ਦੋ ਗਲਾਸ ਜੂਸ ਆਪਣੇ ਬੱਚਿਆਂ ਲਈ ਲੈ ਕੇ ਆਉਂਦਾ, ਇੱਕ ਇੱਕ ਗਲਾਸ ਦੋਵਾਂ ਲਈ, ਕਿਉਂਕਿ ਉਹ ਕਹਿੰਦਾ ਕਿ ਮੈਂ ਦੋਨਾਂ ਨੂੰ ਇਕੁਅਲ ਸਮਝਦਾ, ਬਰਾਬਰ ਸਮਝਦਾ, ਕੋਈ ਡਿਸਕ੍ਰਿਮੀਨੇਸ਼ਨ, ਕੋਈ ਭੇਦਭਾਵ ਨਹੀਂ ਕਰਦਾ। ਬੜੀ ਚੰਗੀ ਗੱਲ ਹੈ। ਅਚਾਨਕ ਇੱਕ ਬੱਚਾ ਉਹਨਾਂ ਦੇ ਵਿੱਚੋਂ ਬਿਮਾਰ ਪੈ ਜਾਂਦਾ, ਪਰ ਪਰਿਵਾਰ ਦੀ ਹਾਲਤ ਐਸੀ ਹੈ ਕਿ ਉਹ ਸਿਰਫ ਦੋ ਗਲਾਸ ਜੂਸ ਹੀ ਅਫੋਰਡ ਕਰ ਸਕਦੇ ਨੇ, ਕਿ ਤਾਂ ਚਾਲੀ ਰੁਪਈਏ ਉਹ ਬੰਦਾ ਲਾ ਸਕਦਾ ਰੋਜ਼, ਇਸ ਤੋਂ ਵੱਧ ਨਹੀਂ ਹੈ, ਸਮਝ ਕੇ ਚੱਲਦੇ ਹਾਂ ਇੱਦਾਂ। ਤੇ ਡਾਕਟਰ ਕਹਿੰਦਾ ਵੀ ਜਿਹੜਾ ਇਹ ਬੱਚਾ ਬਿਮਾਰ ਆ, ਵੀ ਇਹਨੂੰ ਥੋੜ੍ਹੇ ਦਿਨਾਂ ਦੇ ਲਈ ਡਬਲ ਡਾਈਟ ਚਾਹੀਦੀ, ਉਹ ਜਾਂ ਫਿਰ ਇਹਦਾ ਜੂਸ ਜਿਹੜਾ ਉਹ ਮੌਸੰਮੀ ਦਾ ਹੋਣਾ ਚਾਹੀਦਾ, ਜਿਹੜਾ ਕਿ ਚਾਲੀ ਪੰਜਾਹ ਰੁਪਏ ਦਾ ਗਲਾਸ ਆਉਣਾ। ਹੁਣ ਉਹ ਪਿਤਾ ਜਿਹੜਾ ਉਹ ਚਾਲੀ ਰੁਪਈਏ ਲਾ ਸਕਦਾ। ਤਾਂ ਕੀ ਅਗਰ ਉਹ ਹੁਣ ਵੀ ਕਹੇ ਬੇਸ਼ੱਕ ਤੂੰ ਬਿਮਾਰ ਹੈ, ਮੈਂ ਤੇ ਇਕੁਐਲਿਟੀ ਦਾ ਸਿਧਾਂਤ ਸਮਝਾਂਗਾ, ਆਪਾਂ ਤੇ ਬਰਾਬਰ ਹੀ ਹੈ ਭਾਈ, ਤੂੰ ਦਵਾਈ ਖਾ ਆਪਣੀ, ਲੇਕਿਨ ਜੂਸ ਬਰਾਬਰ ਹੀ ਮਿਲੇਗਾ। ਅਗਰ ਦੂਜਾ ਬੱਚਾ ਪੂਰਾ ਯਾਨੀ ਕਿ ਰਿਸ਼ਟ ਪੁਸ਼ਟ ਹੈ, ਉਹ ਬਿਮਾਰ ਨਹੀਂ ਹੈ, ਤਾਂ ਅਗਰ ਇਹ ਪਿਤਾ ਹੁਣ ਇਹ ਕਹਿ ਦੇ ਕਿ ਚੱਲ ਕੋਈ ਪੰਦਰਾਂ ਵੀਹ ਦਿਨਾਂ ਤੱਕ ਆਪਾਂ ਤੇਰਾ ਜੂਸ ਬੰਦ ਕਰ ਦਿੰਦੇ ਹਾਂ, ਕੋਈ ਫਰਕ ਨਹੀਂ ਬਹੁਤਾ ਪੈਣ ਲੱਗਾ, ਤੇ ਆਪਾਂ ਜਿਹੜਾ ਖਰਚ ਦੋਵਾਂ ਜੂਸਾਂ ਦੇ ਗਲਾਸਾਂ ਤੇ ਕਰਦੇ ਸੀ, ਇਸ ਨੂੰ ਆਪਾਂ ਮੌਸੰਮੀ ਦਾ ਜੂਸ ਪਿਆ ਦਿੰਦੇ ਹਾਂ, ਜਿਵੇਂ ਜਿਵੇਂ ਇਹਦੀ ਸਿਹਤ ਠੀਕ ਹੁੰਦੀ ਜਾਏਗੀ ਦੁਬਾਰਾ ਤੋਂ ਫਿਰ ਆਪਾਂ ਇਕੁਐਲਿਟੀ ਵਾਲਾ ਸਿਧਾਂਤ ਅਪਣਾ ਲਾਂਗੇ।
ਇਹ ਗੱਲ ਹੁਣ ਤੁਸੀਂ ਦੱਸਣਾ ਵੀ ਚੰਗੀ ਹੈ ਕਿ ਮਾੜੀ ਹੈ, ਕਿ ਆਪਾਂ ਐਵੇਂ ਕਰਦੇ ਹਾਂ ਕਿ ਨਹੀਂ ਕਰਦੇ। ਐਸੇ ਕਈ ਬੰਦੇ ਹੁੰਦੇ ਨੇ ਲਕੀਰ ਦੇ ਫਕੀਰ ਵੀ ਐਵੇਂ ਹੀ ਕਰਨਾ ਚਾਹੀਦਾ, ਪਰ ਇਦਾਂ ਨਹੀਂ ਹੁੰਦਾ। ਇਕੁਐਲਿਟੀ ਤੁਸੀਂ ਐਵੇਂ ਦੇ ਸਕਦੇ ਹੋ, ਇਹਦੇ 'ਚ ਤੁਸੀਂ ਸਹਿਮਤ ਹੋ ਜਾਂ ਨਹੀਂ? ਹੁਣ ਇੱਕ ਐਗਜ਼ਾਮਪਲ, ਤੁਸੀਂ ਬੱਸਾਂ 'ਚ ਸਫ਼ਰ ਕੀਤਾ ਤੇ ਵੇਖਿਆ ਹੀ ਹੋਣਾ ਕਿ ਸੀਟਾਂ ਦੇ ਉੱਤੇ ਵੀ ਲਿਖਿਆ ਹੁੰਦਾ ਕਿ ਇਹ ਔਰਤਾਂ ਲਈ ਰਾਖਵੀਆਂ ਨੇ, ਇਹ ਸੀਨੀਅਰ ਸਿਟੀਜ਼ਨਾਂ ਦੇ ਲਈ ਤੇ ਇਹ ਜਿੰਨੇ ਜਿਹੜੇ ਯਾਨੀ ਕਿ ਅਪਾਹਜ ਨੇ, ਠੀਕ ਹੈ। ਪਰ ਕੀ ਐਸਾ ਹੁੰਦਾ? ਨਹੀਂ। ਜਿਹੜੇ ਸਾਡੇ ਸੰਸਕਾਰ ਨੇ, ਜਿਹੜੇ ਸਾਡਾ ਸੱਭਿਆਚਾਰ ਕਲਚਰ ਹੈ, ਸਾਡੀਆਂ ਸਿੱਖਿਆਵਾਂ ਨੇ, ਮੈਂ ਕਹਿੰਦਾ ਨੜਿਨਵੇਂ ਪਰਸੈਂਟ ਯੂਥ ਹੈ ਜਿਹੜੀ, ਮੁੰਡੇ ਨੇ ਜਾਂ ਕੁੜੀਆਂ ਨੇ, ਉਹ ਬਜ਼ੁਰਗ ਵੇਖ ਕੇ, ਔਰਤ ਅਗਰ ਬਜ਼ੁਰਗ ਹੈ ਜਾਂ ਬੱਚਾ ਚੁੱਕਿਆ ਤਾਂ, ਜਾਂ ਜੇ ਕੋਈ ਅਪਾਹਜ ਹੈ, ਉਹ ਜਿਹੜੀ ਸੀਟ ਤੇ ਰਾਖਵਾਂਕਰਨ ਨਹੀਂ ਵੀ ਲਿਖਿਆ, ਉਹ ਵੀ ਉੱਠ ਕੇ ਸੀਟ ਦੇ ਦਿੰਦੇ ਨੇ। ਇਹ ਸਾਡਾ ਕਲਚਰ ਹੈ, ਕਿਉਂ ਸਾਨੂੰ ਲੱਗਦਾ ਕਿ ਇਹਨੂੰ ਜ਼ਿਆਦਾ ਜ਼ਰੂਰਤ ਹੈ। ਹੁਣ ਜੇ ਇੱਥੇ ਇਹ ਵਾਲਾ ਰੂਲ ਲਾ ਦਈਏ ਇਕੁਐਲਿਟੀ, ਵੀ ਕੰਡਕਟਰ ਨੇ ਟਿਕਟਾਂ ਤੇ ਸਾਰਿਆਂ ਤੋਂ ਬਰਾਬਰ ਲਈਆਂ ਨੇ, ਜਾਂ ਫਿਰ ਅੱਜ ਕੱਲ੍ਹ ਦਾ ਹਿਸਾਬ ਕਿਤਾਬ ਲਾ ਲਓ ਕਿ ਬੀਬੀ ਜੀ ਖੜ੍ਹੇ ਨੇ ਤੇ ਜੇ ਕੋਈ ਮੇਰੇ ਵਰਗਾ ਆਖੇ ਲੈ ਇਹਦੇ ਆਧਾਰ ਕਾਰਡ ਤੇ ਟਿਕਟ ਕਟਾਈ ਹੈ, ਫਿਰ ਕੀ ਚੱਕਰ ਹੈ ਜੇ ਖੜ੍ਹੇ ਨੇ ਤੇ? ਨਹੀਂ, ਔਰਤ ਦਾ, ਬਜ਼ੁਰਗ ਦਾ ਤੇ ਅਪਾਹਜ ਦਾ ਜਾਂ ਇਹਨਾਂ ਦੇ ਨਾਲ ਰਲਦੇ ਬੰਦਿਆਂ ਦਾ ਸਤਿਕਾਰ ਕਰਨਾ ਸਾਡੇ ਸੱਭਿਆਚਾਰ 'ਚ ਹੈਗਾ। ਇਸ ਕਰਕੇ ਅਸੀਂ ਸਿਰਫ ਸੀਟਾਂ ਵੇਖ ਕੇ ਨਹੀਂ ਦਿੰਦੇ ਵੀ ਇਹਦੇ ਉੱਤੇ ਰਾਖਵਾਂਕਰਨ ਲਿਖਿਆ, ਕਈ ਵਾਰੀ ਉਹਦੇ ਤੇ ਕੋਈ ਹੋਰ ਬੰਦਾ ਬੈਠਾ ਹੁੰਦਾ, ਪਿੱਛੇ ਜਾ ਕੇ ਸੀਟਾਂ ਆਪਾਂ ਛੱਡ ਦਿੰਦੇ ਹੁੰਦੇ ਹਾਂ। ਨੜਿਨਵੇਂ ਪਰਸੈਂਟ ਹੈ, ਇੱਕ ਦੋ ਪਰਸੈਂਟ ਨਹੀਂ ਵੀ ਛੱਡਦੇ। ਇਸ ਕਰਕੇ ਇਕੁਐਲਿਟੀ ਨੂੰ ਕਿੱਦਾਂ ਸਮਝਿਆ ਜਾਣਾ ਚਾਹੀਦਾ, ਇਹ ਹੁਣ ਤੁਹਾਡੇ ਤੇ ਹੈ। ਜਿਹੜੀ ਮੈਂ ਐਗਜ਼ਾਮਪਲ ਦਿੱਤੀ ਹੈ ਵੀ ਇਕੁਐਲਿਟੀ ਕਿੱਥੇ ਹੈ, ਸਿਰਫ ਰੂਲ ਬਣਾਉਣ ਦੇ ਵਿੱਚ ਇਕੁਐਲਿਟੀ ਨਹੀਂ ਹੈ। ਇੱਕ ਗੱਲ ਹੋਰ ਸਮਝ ਲਓ, ਰਾਖਵੇਂ ਕੋਟੇ ਦੇ ਵਿੱਚ ਨਾ ਇੱਕ ਹੁੰਦੀ ਹੈ ਹੋਰੀਜ਼ੋਨਟਲ ਰਿਜ਼ਰਵੇਸ਼ਨ, ਇੱਕ ਹੁੰਦੀ ਹੈ ਵਰਟੀਕਲ ਰਿਜ਼ਰਵੇਸ਼ਨ। ਤੁਸੀਂ ਇਹ ਦੋ ਸ਼ਬਦ ਸੁਣੇ ਹੋਣੇ, ਹੋਰੀਜ਼ੋਨਟਲ ਤੇ ਵਰਟੀਕਲ। ਇੱਕ ਜਿਹੜੀ ਆਹ ਲਾਈਨ ਹੈ, ਮਤਲਬ ਕਿ ਇੱਕ ਪੁਆਇੰਟ ਤੋਂ ਇਸ ਪੁਆਇੰਟ ਬਰਾਬਰ ਜਾਣਾ, ਉੱਚਾ ਨੀਵਾਂ ਕੁਛ ਨਹੀਂ, ਇਸ ਨੂੰ ਹੋਰੀਜ਼ੋਨਟਲ ਕਹਿ ਦਿੰਦੇ ਆ। ਹੇਠਲੇ ਪੁਆਇੰਟ ਤੋਂ ਜਾਂ ਉਤਲੇ ਪੁਆਇੰਟ ਤੋਂ ਹੇਠਾਂ ਆਉਣਾ, ਇਸ ਨੂੰ ਆਪਾਂ ਵਰਟੀਕਲ ਕਹਿ ਦਿੰਦੇ ਆ। ਇਹ ਲੇਟਵਾਂ, ਇਹ ਖੜਵਾਂ ਹੋ ਗਿਆ, ਠੀਕ ਹੈ। ਇੰਡੀਆ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਚੱਲਦੀ ਹੈ ਉਹ ਵਰਟੀਕਲ ਚੱਲਦੀ ਹੈ, ਨਾ ਕਿ ਹੋਰੀਜ਼ੋਨਟਲ। ਸਿਰਫ ਔਰਤਾਂ ਦੇ ਮਾਮਲੇ 'ਚ ਹੋਰੀਜ਼ੋਨਟਲ ਹੈ। ਇਹ ਕੀ ਹੁੰਦਾ ਮੈਂ ਤੁਹਾਨੂੰ ਦੱਸਦਾ, ਜਿਹਦਾ ਆਪਾਂ ਨੂੰ ਰੋਸ ਰਹਿੰਦਾ ਵੀ ਇਦਾਂ ਨਹੀਂ ਹੋਣਾ ਚਾਹੀਦਾ। ਇੰਡੀਆ ਦੇ ਵਿੱਚ ਐਵੇਂ ਚੱਲਦਾ ਵਰਟੀਕਲ ਕਿ ਕੋਟਾ ਤੇ ਸਾਰਿਆਂ ਨੂੰ ਦਿੱਤਾ ਹੀ ਹੋਇਆ, ਲੇਕਿਨ ਜੇ ਇਹ ਬੰਦਾ ਜਾਂ ਇਹ ਬੰਦਾ ਜਾਂ ਇਹ ਬੰਦਾ ਜਾਂ ਇਹ ਬੰਦਾ, ਇਹ ਸਾਰੇ ਬੰਦੇ ਓਪਨ ਵੀ ਖੇਡ ਸਕਦੇ ਨੇ। ਜੇ ਨੰਬਰ ਜ਼ਿਆਦੇ ਆ ਗਏ ਤੇ ਜੰਪ ਮਾਰ ਕੇ ਅਨਰਿਜ਼ਰਵਡ ਯਾਨੀ ਕਿ ਜਨਰਲ ਕੈਟਾਗਰੀ ਦੀ ਸੀਟ ਲੈ ਸਕਦੇ ਨੇ। ਉਹਨਾਂ ਦੇ ਕੋਟੇ ਦੇ ਵਿੱਚ ਜਿਹੜੀਆਂ ਪੱਚੀ ਤੀਹ ਸੀਟਾਂ ਨੇ ਉਹ ਓਨੇ ਦੀਆਂ ਓਨੀਆਂ ਰਹਿਣਗੀਆਂ। ਇਹ ਇੰਡੀਆ ਦੇ ਵਿੱਚ ਹੀ ਨਹੀਂ ਹੈ, ਚਾਈਨਾ ਦੇ ਵਿੱਚ, ਜਾਪਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਤੇ ਨਿਊਜ਼ੀਲੈਂਡ ਦੇ ਵਿੱਚ ਵੀ ਚੱਲਦਾ। ਇਸ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ U S A, U K, Finland ਤੇ ਸਵੀਡਨ ਵਰਗੇ ਜਿਹੜੇ ਦੇਸ਼ ਨੇ, ਉਹਨਾਂ ਦੇ ਵਿੱਚ ਹੋਰੀਜ਼ੋਨਟਲ ਚੱਲਦਾ, ਲੇਕਿਨ ਕੋਟਾ ਫਿਕਸ ਹੈ ਤਾਂ ਫਿਕਸ ਹੈ ਭਾਈ। ਇਹ ਗੱਲ ਠੀਕ ਹੈ ਵੀ ਸੌ ਪੋਸਟਾਂ ਨਿਕਲੀਆਂ, ਜਦੋਂ ਸਾਰਿਆਂ ਨੂੰ ਆਪਾਂ ਪੱਚੀ ਪੱਚੀ ਤੀਹ ਤੀਹ ਵੰਡ ਦਿੱਤੀਆਂ ਤਾਂ ਉਨੀਆਂ ਰਹਿਣੀਆਂ ਚਾਹੀਦੀਆਂ, ਇਹ ਖਿਆਲ ਇੱਧਰ ਆਉਂਦਾ। ਇਸ ਪਾਸੇ ਇਹ ਕਿਹਾ ਜਾਂਦਾ ਵੀ ਭਾਵੇਂ ਉਸ ਨੂੰ ਕੋਟਾ ਦਿੱਤਾ, ਉਹਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੋਰ ਵੀ ਨੇ, ਪਿਛਲੇ ਕਿੰਨੇ ਸਾਲਾਂ ਤੋਂ ਜਾਂ ਸਦੀਆਂ ਤੋਂ ਉਸ ਬੰਦਾ ਉਸ ਚੀਜ਼ ਨਾਲ ਲੜਦਾ ਪਿਆ, ਇਸ ਕਰਕੇ ਉਹ ਓਪਨ ਵੀ ਖੇਡ ਸਕਦਾ ਭਾਈ। ਉਹਨੂੰ ਇਹ ਵੀ ਤੇ ਹੱਕ ਹੈ ਨਾ ਕਿ ਉਹ ਦੇਸ਼ ਦੇ ਵਿੱਚ ਓਪਨ ਭਰ ਦੇ।
ਪਰ ਓਪਨ ਭਰਦੇ ਨਹੀਂ ਹੈਗੇ, ਭਰਦੇ ਆਪਣੀ ਇਸੇ ਕੈਟਾਗਰੀ 'ਚ ਨੇ ਤੇ ਉੱਤੇ ਆ ਜਾਂਦੇ ਨੇ, ਜਿਹਦੇ ਕਰਕੇ ਕਾਫੀ ਜ਼ਿਆਦਾ ਇਹ ਇੱਕ ਤਰ੍ਹਾਂ ਦਾ ਕਹ ਲਓ ਕਿ ਮੁੱਦਾ ਹੈਗਾ, ਇਹਦੇ ਤੇ ਸੋਚ ਵਿਚਾਰ ਕਰਨੀ ਬਣਦੀ ਹੈ ਵੀ ਕਿਵੇਂ ਹੋਣਾ ਚਾਹੀਦਾ। ਹੁਣ ਥੋੜ੍ਹਾ ਜਿਹਾ ਅੰਕੜਿਆਂ ਤੇ ਨਿਗਾਹ ਮਾਰ ਲਈਏ ਕਿ ਭਾਰਤ ਦੇ ਵਿੱਚ ਜਿਹੜੇ ਐਸਸੀ ਕਮਿਊਨਿਟੀ ਹੈ ਉਹ ਸੋਲਾਂ ਤੋਂ ਸਤਾਰਾਂ ਪਰਸੈਂਟ ਹੈ ਪੂਰੇ ਭਾਰਤ ਵਿੱਚ, ਤੇ ਪੰਜਾਬ ਦੇ ਵਿੱਚ ਪੂਰੇ ਇੰਡੀਆ 'ਚ ਸਭ ਤੋਂ ਵੱਧ ਹੈ, ਇਹ ਤੀਹ ਤੋਂ ਬੱਤੀ ਪਰਸੈਂਟ ਨੇ ਆਪਣੇ ਐਸਸੀ ਭਾਈਚਾਰਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਐਸਟੀ ਭਾਈਚਾਰਾ ਉਹ ਹੈਗਾ ਕਹਿੰਦੇ ਦਸ ਪਰਸੈਂਟ ਦੇ ਕਰੀਬ। ਜਿਹੜਾ O B C ਹੈ ਇਸ ਨੂੰ ਬਵੰਜਾ ਪਰਸੈਂਟ ਮੰਨਿਆ ਗਿਆ, ਲੇਕਿਨ ਪਤਾ ਨਹੀਂ ਹੈ ਕਿ O B C ਕਿੰਨੇ ਨੇ ਸਾਡੇ ਦੇਸ਼ ਵਿੱਚ। ਈਵਨ ਕਿ E W S ਵੀ ਜਿਹੜੇ ਨੇ ਉਹ ਵੀ ਇੱਕ ਕੋਟਾ ਫਿਕਸ ਕਰਤਾ ਕਿ ਦਸ ਪਰਸੈਂਟ ਮੰਨ ਕੇ ਚੱਲੋ, ਕਿਉਂਕਿ ਇਹਨਾਂ ਦੀ ਜਨਗਣਨਾ ਹੁੰਦੀ ਹੈ। ਇਹਨਾਂ ਦੀ ਜਨਗਣਨਾ, ਇਹ ਤੇ ਹੈ ਹੀ ਨਵਾਂ ਕਨਸੈਪਟ ਦੋ ਹਜ਼ਾਰ ਉੱਨੀ ਦਾ, ਇਹਦੀ ਜਨਗਣਨਾ ਕਿਤੇ ਉੱਨੀ ਸੌ ਇਕੱਤੀ 'ਚ ਇੱਕ ਵਾਰੀ ਹੋਈ ਸੀ, ਉਹਦਾ ਬੇਸ ਲੈ ਕੇ ਚੱਲੇ ਜਾਂਦੇ ਨੇ। ਲੇਕਿਨ ਹੁਣ ਕਾਸਟ ਬੇਸ ਜਿਹੜੀ ਜਨਗਣਨਾ ਹੈ ਉਹ ਦੁਬਾਰਾ ਹੋਣੀ ਹੈ। ਨਾ ਕਦੇ ਕਾਂਗਰਸ ਨੇ ਕਰਾਈ ਹੈ, ਨਾ ਹੀ ਇਹ ਬੀਜੇਪੀ ਨੇ ਕਰਾਈ ਹੈ। ਹੁਣ ਕਾਂਗਰਸ ਵਾਲੇ ਕਹਿੰਦੇ ਕਿ ਸਾਡਾ ਇਹ ਯਾਨੀ ਕਿ ਮੁੱਦਾ ਸੀ, ਅਸੀਂ ਇਹ ਪ੍ਰੈਸ਼ਰ ਪਾ ਕੇ ਬੀਜੇਪੀ ਤੋਂ ਕਰਵਾ ਰਹੇ ਹਾਂ, ਤੇ ਬੀਜੇਪੀ ਨੇ ਹੁਣ ਕਿਹਾ ਭਾਈ ਇਹ ਹੁਣ ਹੋਏਗੀ ਕਾਸਟ ਬੇਸਡ ਸੈਂਸਸ, ਤੁਹਾਨੂੰ ਆਪਣੀ ਜਾਤ ਜਿਹੜੀ ਹੈ ਉਹ ਦੱਸਣੀ ਪਏਗੀ ਜਦੋਂ ਜਨਗਣਨਾ ਹੋਣੀ ਹੈ, ਕਿਉਂਕਿ ਇਹਦਾ ਕਿਉਂਕਿ ਜੇਕਰ ਇਹਦੇ ਸਹੀ ਅੰਕੜੇ ਦੇ ਦਿੱਤੇ ਗਏ ਤੇ ਇਲੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਉੱਤੇ ਥੱਲੇ ਹੋ ਜਾਣਾ ਕੰਮ। ਇਸ ਕਰਕੇ ਸਰਕਾਰਾਂ ਸਿਆਣੀਆਂ ਹੁੰਦੀਆਂ ਨੇ ਕਿ ਕੁਰਸੀ ਨਾ ਜਾਵੇ। ਹੁਣ ਰਾਖਵਾਂ ਕੋਟਾ ਮਿਲਦਾ ਕਿਵੇਂ ਹੈ? ਰਾਖਵਾਂ ਕੋਟਾ ਜਿਹੜਾ ਅਨਰਿਜ਼ਰਵਡ, ਜਿਸ ਨੂੰ ਆਪਾਂ ਜਨਰਲ ਕੈਟਾਗਰੀ ਕਹਿ ਦਿੰਦੇ ਆ, ਉਸ ਤੋਂ ਬਾਅਦ E W S, ਐਵੇਂ ਵੰਡ ਹੁੰਦੀ ਹੈ, ਚਲੋ ਜਿੱਧਰ ਨੂੰ ਮਰਜ਼ੀ ਲਿਖ ਲਓ ਭਾਵੇਂ। ਫਿਰ ਉਸ ਤੋਂ ਬਾਅਦ O B C, ਫਿਰ S C ਤੇ ਫਿਰ S T, ਫਿਰ ਕੋਈ ਅਦਰਸ ਵੀ ਆ ਸਕਦੇ ਨੇ, ਫਰੀਡਮ ਫਾਈਟਰ, ਆਲ that, ਲੇਕਿਨ ਉਹ ਵੀ ਸਾਰਾ ਇਹਨਾਂ ਦੇ ਵਿੱਚੋਂ ਹੀ ਹੋ ਕੇ ਆਉਣਗੇ। ਪੰਜਾਬ ਦੇ ਵਿੱਚ ਐਸ ਟੀ ਕਮਿਊਨਿਟੀ ਨਹੀਂ ਹੈਗੀ, ਜ਼ੀਰੋ ਹੈ, ਠੀਕ। ਇਹ ਜਿਹੜਾ ਕੋਟਾ E W S ਨੂੰ ਮਿਲਦਾ ਜੀ ਦਸ ਪਰਸੈਂਟ, O B C ਦਾ ਕੋਟਾ ਹੈਗਾ ਸਤਾਈ ਪਰਸੈਂਟ, S C ਦਾ ਕੋਟਾ ਹੈਗਾ ਜੀ ਪੰਦਰਾਂ ਪਰਸੈਂਟ, S T ਦਾ ਕੋਟਾ ਸਾਢੇ ਸੱਤ ਪਰਸੈਂਟ। ਇਹ ਪੂਰਾ ਕੋਟਾ ਮਿਲਾ ਕੇ ਕੋਈ ਸੱਠ ਪਰਸੈਂਟ ਦੇ ਕਰੀਬ ਬਣਦਾ। ਜਿਹੜੇ ਅਨਰਿਜ਼ਰਵਡ ਬਚਦੇ ਨੇ ਉਹ ਚਾਲੀ ਪਰਸੈਂਟ ਦੇ ਕਰੀਬ ਬਚਦੇ ਨੇ। ਇਹ ਓਵਰਆਲ ਇੰਡੀਆ ਦੀ ਇੱਕ ਕਹਿ ਲਓ ਕਿ ਸੈਗਰੀਗੇਸ਼ਨ ਹੈ, ਲੇਕਿਨ ਸਟੇਟਾਂ ਦੇ ਵਿੱਚ ਇਹ ਉੱਤੇ ਥੱਲੇ ਕਰ ਲਿਆ ਜਾਂਦਾ ਜਿਹੜੇ ਹਿਸਾਬ ਨਾਲ ਜਿਹੜੀ ਸਟੇਟ ਦੇ ਵਿੱਚ ਪੋਪੂਲੇਸ਼ਨ ਵਗੈਰਾ ਹੁੰਦੀ ਹੈ। ਇਹ ਜਿਹੜਾ ਸੱਠ ਪਰਸੈਂਟ ਕੋਟਾ ਹੈ ਇਹ ਕਰੀਬ ਕਰੀਬ ਪਚਾਨਵੇਂ ਪਰਸੈਂਟ ਜਨਤਾ ਨੂੰ ਮਿਲਦਾ, ਕਿਉਂਕਿ ਆਪਾਂ ਕੀ ਮੰਨ ਕੇ ਚੱਲ ਰਹੇ ਹਾਂ ਕਿ O B C ਬਵੰਜਾ ਪਰਸੈਂਟ ਨੇ, E W S ਦਸ ਪਰਸੈਂਟ ਮੰਨ ਕੇ ਚੱਲ ਰਿਹਾ, ਕੋਟਾ ਵੀ ਉਹਨਾਂ ਨੂੰ ਉਨਾ ਹੀ ਮਿਲ ਗਿਆ, ਠੀਕ ਹੈ। ਐਸ ਸੀ ਭਾਈਚਾਰਾ ਆਪਣੇ ਕੋਲ ਸੋਲਾਂ ਤੋਂ ਸਤਾਰਾਂ ਪਰਸੈਂਟ ਹੈ ਪੋਪੂਲੇਸ਼ਨ ਦੇ ਹਿਸਾਬ ਨਾਲ, ਐਸ ਟੀ ਆਪਣੇ ਕੋਲ ਦਸ ਪਰਸੈਂਟ ਮੰਨ ਕੇ ਚੱਲੋ, ਠੀਕ ਹੈ। ਇਹਦੇ ਵਿੱਚ ਪੰਜ ਪਰਸੈਂਟ ਵੂਮਨ ਦਾ ਕੋਟਾ ਲਾ ਲਓ, ਇਹ ਨੱਬੇ ਪਚਾਨਵੇਂ ਪਰਸੈਂਟ ਬਣਦਾ ਜਿਨ੍ਹਾਂ ਨੂੰ ਸੱਠ ਪਰਸੈਂਟ ਕੋਟਾ ਮਿਲਦਾ। ਰਾਖਵਾਂ ਕੋਟਾ ਜਾਂ ਰਿਜ਼ਰਵੇਸ਼ਨ ਨਾਲ ਜੁੜੀਆਂ ਕੁਝ ਹੋਰ ਗੱਲਾਂ ਸੁਣ ਲਓ ਕਿ ਉੱਨੀ ਸੌ ਸੰਤਾਲੀ ਤੋਂ ਹੀ ਲੈ ਕੇ ਐਸ ਸੀ ਐਸ ਟੀ ਭਾਈਚਾਰੇ ਦੇ ਲਈ ਪਾਲਿਸੀਜ਼ ਤਿਆਰ ਹੋਣੀਆਂ ਸ਼ੁਰੂ ਹੋ ਗਈਆਂ ਸੀ। ਉੱਨੀ ਸੌ ਚੁਰੰਜਾ ਦੇ ਵਿੱਚ ਐਸਸੀ ਤੇ ਐਸਟੀ ਭਾਈਚਾਰੇ ਲਈ ਪੰਜ ਪਰਸੈਂਟ ਨੰਬਰਾਂ ਵਾਲੀ ਗੱਲ ਤੇ ਵੀਹ ਪਰਸੈਂਟ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਸੀਟਾਂ ਲਈ ਰਾਖਵਾਂਕਰਨ ਕੀਤਾ ਗਿਆ ਸੀ। ਉੱਨੀ ਸੌ ਅੱਸੀ ਉਨਾਸੀ ਅੱਸੀ ਦੇ ਵਿੱਚ ਇੱਕ ਮੰਡਲ ਕਮਿਸ਼ਨ ਸੀ, ਜਿਸ ਦੇ ਤਹਿਤ ਬਵੰਜਾ ਪਰਸੈਂਟ O B C ਮੰਨ ਕੇ ਤੇ ਉਹਨਾਂ ਨੂੰ ਕੋਈ ਸਤਾਈ ਪਰਸੈਂਟ ਕੋਟਾ ਦੇਣ ਦੀ ਗੱਲ ਕੀਤੀ ਗਈ ਸੀ ਉੱਨੀ ਸੌ ਅੱਸੀ ਦੇ ਵਿੱਚ। ਉੱਨੀ ਸੌ ਬਿਆਸੀ ਦੇ ਵਿੱਚ ਐਸਸੀ ਕੋਟਾ ਜਿਹੜਾ ਉਹ ਪੰਦਰਾਂ ਪਰਸੈਂਟ ਤੇ ਐਸਟੀ ਕੋਟਾ ਸਾਢੇ ਸੱਤ ਪਰਸੈਂਟ ਫਿਕਸ ਕੀਤਾ ਗਿਆ ਸੀ ਉੱਨੀ ਸੌ ਬਿਆਸੀ ਦੇ ਵਿੱਚ। ਦੋ ਹਜ਼ਾਰ ਛੇ ਦੇ ਵਿੱਚ O B C ਲਈ ਜਿਹੜੇ ਐਜੂਕੇਸ਼ਨਲ ਇੰਸਟੀਚਿਊਟ ਨੇ, ਉਹਨਾਂ ਦੇ ਵਿੱਚ ਦਾਖਲੇ ਨੂੰ ਲੈ ਕੇ ਜਿਹੜੀਆਂ ਸੀਟਾਂ ਹੁੰਦੀਆਂ ਨੇ, ਉਹ ਰਾਖਵੀਆਂ ਰੱਖੀਆਂ ਗਈਆਂ ਸੀ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਕਿ ਇਨਕਮ ਬੇਸਡ ਹੋਣੀ ਚਾਹੀਦੀ ਰਿਜ਼ਰਵੇਸ਼ਨ, ਉਹ ਵੀ ਕੁਝ ਹੱਦ ਤੱਕ ਮੰਨ ਲਈ ਗਈ ਹੈ। E W S, economic weaker section, ਇਹਨਾਂ ਦਾ ਸਾਰੇ ਇੰਡੀਆ ਦੇ ਰਾਜਾਂ ਦੇ ਵਿੱਚ ਬਰਾਬਰ ਦਸ ਪਰਸੈਂਟ ਦਾ ਕੋਟਾ ਨਿਰਧਾਰਤ ਕੀਤਾ ਗਿਆ, ਜੌਬ ਦੇ ਵਿੱਚ ਵੀ ਤੇ ਐਜੂਕੇਸ਼ਨਲ ਥਾਵਾਂ ਦੇ ਉੱਤੇ ਦਾਖਲਾ ਲੈਣ ਦੇ ਵਿੱਚ ਵੀ। ਵੱਡੀ ਗੱਲ ਦਾ ਰੌਲਾ ਇਹੀ ਹੈ ਕਿ ਜਿਵੇਂ ਇੱਕ ਕਰੀਮੀ ਲੇਅਰ ਦਾ ਕਨਸੈਪਟ ਚੱਲਦਾ O B C ਦੇ ਵਿੱਚ, ਕਿ ਜੇ ਪਰਿਵਾਰ ਦੀ ਆਮਦਨ ਅੱਠ ਲੱਖ, ਦਸ ਲੱਖ ਇੰਨੀ ਹੈ, ਤੇ ਜੇਕਰ ਗਜ਼ਟਡ ਜਾਂ ਕਲਾਸ ਵਨ ਅਫਸਰ ਹੈ, ਟੂ ਅਫਸਰ ਹੈ, ਤੇ ਉਹਨਾਂ ਨੂੰ ਅੱਗੇ ਬੱਚਿਆਂ ਨੂੰ ਰਾਖਵਾਂ ਕੋਟਾ ਨਹੀਂ ਮਿਲੇਗਾ। ਪਰ ਇਹਦੇ ਵੀ ਕਈ ਤਰ੍ਹਾਂ ਦੇ ਹੀਲੇ ਵਸੀਲੇ ਕਰ ਲਏ ਜਾਂਦੇ ਨੇ। ਕਹਿੰਦੇ ਇੱਕ ਮਾਂ-ਬਾਪ ਅਗਰ ਜੌਬ ਤੋਂ ਰਿਜ਼ਾਈਨ ਦੇ ਜਾਂਦਾ ਤਾਂ ਉਹਦੀ ਫਿਰ ਇਨਕਮ ਘੱਟ ਜਾਂਦੀ ਹੈ, ਕਿਉਂਕਿ ਨੇੜੇ ਲੱਗਾ ਹੁੰਦਾ ਕਈ ਵਾਰੀ ਕੰਮ ਵੀ ਦੋ ਸਾਲ ਰਹਿ ਗਏ, ਕਿਵੇਂ ਵੀ ਹੈ। E W S ਦੇ ਵਿੱਚ ਵੀ ਐਵੇਂ ਹੀ ਹੁੰਦਾ ਨਾ ਕਿ ਪਿਛਲੇ ਇੱਕ ਸਾਲ ਦੀ ਇਨਕਮ ਵੇਖਣੀ ਆਪਾਂ, ਤੇ ਇੱਕ ਸਾਲ ਦੇ ਵਿੱਚ ਜੇ ਕੋਈ ਬੰਦਾ ਲੰਬੀ ਛੁੱਟੀ ਲੈ ਲੇ ਆਪਣੀ ਨੌਕਰੀ ਤੋਂ, ਤਾਂ ਉਹਦੀ ਜਿਹੜੀ ਇਨਕਮ ਹੈ ਉਹ ਨਹੀਂ ਗਿਣੀ ਜਾਂਦੀ, ਕਿਉਂਕਿ ਇਨਕਮ ਨੂੰ ਗਿਣਨ ਦੀ ਸਾਰੀ ਖੇਡ ਹੁੰਦੀ ਹੈ। ਜੇ ਤੁਸੀਂ ਅੱਠ ਲੱਖ ਤੋਂ ਘੱਟ ਦਾ ਆਪਣੇ ਆਪ ਨੂੰ ਸਾਬਤ ਕਰ ਦਿੰਦੇ ਹੋ ਪਿਛਲੇ ਇੱਕ ਸਾਲ ਦੇ ਵਿੱਚ, ਫਿਰ ਤੁਸੀਂ E W S ਦੇ ਵਿੱਚ ਆ ਜਾਂਦੇ ਹੋ। ਕੋਟੇ ਨੂੰ ਹਰੇਕ ਹੀ ਬੰਦਾ ਵਰਤਣਾ ਚਾਹੁੰਦਾ, ਇਹਦੇ ਖਿਲਾਫ ਸ਼ਾਇਦ ਹੀ ਕੋਈ ਹੋਵੇ, ਉਹ ਹੀ ਖਿਲਾਫ ਹੁੰਦਾ ਜਿਹਨੂੰ ਕੋਈ ਮਿਲਿਆ ਨਹੀਂ ਹੁੰਦਾ ਭਾਈ। ਇਸ ਕਰਕੇ ਕੋਟਾ ਜਿਹਨੂੰ ਜਿੰਨਾ ਮਿਲੀ ਜਾਂਦਾ, ਉਹ ਕਹਿੰਦਾ ਕਿ ਹੋਰ ਮਿਲਣਾ ਚਾਹੀਦਾ, ਤੇ ਜਨਰਲ ਕੈਟੇਗਰੀ ਵਾਲੇ ਕਹਿੰਦੇ ਭਾਈ ਸਾਡੇ ਨਾਲ ਇਹ ਵਿਤਕਰਾ ਹੋ ਰਿਹਾ। ਇਹ ਬਹੁਤ ਵੱਡਾ ਸਵਾਲ ਹੈ। ਇਹ ਕਨਸੈਪਟ ਚੰਗੀ ਤਰ੍ਹਾਂ ਲਾਗੂ ਹੋਣਾ ਚਾਹੀਦਾ ਕਿ ਕਰੀਮੀ ਲੇਅਰ ਇਹ O B C ਤੇ ਚੱਲਦੀ ਆ, ਹੁਣ S C ਤੇ S T ਉੱਤੇ ਵੀ ਲਾਗੂ ਕਰਨ ਦੀ ਗੱਲ ਉੱਠਦੀ ਏ ਭਾਈ। ਕੋਟਾ ਦੇਤਾ, ਭਾਈਚਾਰੇ ਨੂੰ ਨਾਲ ਰਲਾਉਣਾ ਸੀ, ਰਲਾ ਲਿਆ, ਹੁਣ ਉਹ ਵਧੀਆ ਸ਼ਹਿਰ 'ਚ ਰਹਿੰਦੇ ਨੇ, ਪਲਾਟ ਬਿਜ਼ਨਸ ਹੈਗੇ ਨੇ, ਬੱਚੇ ਵਧੀਆ ਸਕੂਲਾਂ 'ਚ ਪੜ੍ਹਦੇ ਨੇ, ਹੁਣ ਉਹਨਾਂ ਨੂੰ ਫਿਰ ਜਨਰਲ ਕੈਟਾਗਰੀ ਓਪਨ ਦੇ ਵਿੱਚ ਖੇਡਣ ਦਿਓ। ਸਭ ਤੋਂ ਵੱਡਾ ਜਿਹੜਾ ਕਹਿ ਲਾ ਕਿ ਇੱਕ ਦਲੀਲ ਇਹੀ ਦਿੱਤੀ ਜਾਂਦੀ ਹੈ। ਲੇਕਿਨ ਸਰਕਾਰ ਆਉਣ ਵਾਲੇ ਸਮੇਂ 'ਚ ਕੀ ਕਰਦੀ ਹੈ, ਇਹ ਵੇਖਣ ਵਾਲਾ ਹੋਏਗਾ। ਕੋਟੇ ਨੂੰ ਸਹੀ ਤਰੀਕੇ ਨਾਲ ਹੀ ਲਾਗੂ ਕਰਨਾ ਬਣਦਾ। ਹੁਣ ਤੁਸੀਂ ਕਮੈਂਟ ਕਰ ਸਕਦੇ ਹੋ, ਜੋ ਤੁਹਾਨੂੰ ਲੱਗਦਾ ਆਪਣੀ ਰਾਏ ਦੇ ਸਕਦੇ ਹੋ। ਮਿਹਰਬਾਨੀ ਜੀ।